ਕਿਤੇ ਐ ਮਨ ਜਦ ਨਹੀਂ ਹੁੰਦਾ ਵੀ ਛੱਡ ਦਈਏ ਕੰਮ?
ਨਹੀਂ ਨਹੀਂ, ਹੁਣ ਬਾਈ ਕਾਹਦੀ ਖਾਤਰ ਛੱਡਣਾ, ਹੁਣ ਤਾਂ ਸਾਰਾ ਕੁਝ ਸਿੱਖ ਲਿਆ।
ਠੀਕ ਹੈ।
ਹੁਣ ਜਿਹੜੇ ਧੱਕੇ ਖਾਣੇ ਸੀ ਉਹ ਤਾਂ ਖਾ ਲਏ ਆਪਾਂ। ਬਰੀਡ ਬਾਰੇ ਆਪਾਂ ਨੂੰ ਪਹਿਲਾਂ ਘੱਟ ਜਾਣਕਾਰੀ ਸੀਗੀ, ਪੁੱਛਦੇ ਹੁੰਦੇ ਸੀ ਕਿਸੇ, ਕੋਈ ਸੱਚ ਨਹੀਂ ਸੀ ਦੱਸਦਾ। ਜਿਹੜੀ ਚੰਗੀ ਚੀਜ਼ ਨੂੰ ਮਾੜੀ ਕਹਿੰਦਾ ਸੀ, ਮਾੜੀ ਨੂੰ ਚੰਗੀ ਕਹਿੰਦਾ ਸੀ।
ਹਾਂ, ਸਹੀ ਗੱਲ ਆ।
ਹਰੇਕ ਨੇ ਪੁੱਠੀ ਗੱਲ ਦੱਸਣੀ ਆ।
ਠੀਕ ਹੈ।
ਚਾਹੇ ਕਿਸੇ ਦੇ ਗੋਡੇ ਲੱਗੇ, ਚਾਹੇ ਗਿੱਟੇ ਲੱਗੇ।
ਸਹੀ ਗੱਲ ਆ। ਠੀਕ ਹੈ।
ਇਹ ਵੱਡੀ ਪ੍ਰੋਬਲਮ ਆਉਂਦੀ ਆ।
ਤੇ
ਜੇ ਤੁਹਾਡੇ ਕੋਲੇ ਚੰਗੀ ਚੀਜ਼ ਆ, ਉਹਨੂੰ ਮਾੜੀ ਕਹੂ, ਦੂਜੀ ਨੂੰ ਚੰਗੀ ਕਹੂ।
ਤੇ ਜਿਵੇਂ ਬਾਈ ਵਿੱਚ ਬੰਦੇ ਫੇਲ ਹੋ ਗਏ ਨਾ, ਉਹ ਕਹਿ ਦਿੰਦੇ ਆ ਵੀ ਕਿੱਤਾ ਮਾੜਾ ਬੱਕਰੀਆਂ ਵਾਲਾ।
ਹਾਂਜੀ, ਨਹੀਂ, ਕਿੱਤਾ ਨਹੀਂ ਮਾੜਾ ਬਾਈ, ਉਹ ਬੰਦੇ ਦੇ ਆਪ ਦੇ ਤੇ ਡਿਪੈਂਡ ਕਰਦਾ। ਤੁਸੀਂ ਇਹਨੂੰ ਪੜੋ, ਜਦੋਂ ਆਪਾਂ ਕਿਸੇ ਦੇ ਸਿਰ ਤੇ ਚੱਲਾਂਗੇ ਨਾ, ਫਿਰ ਉਹ ਮਾੜਾ ਹੀ ਬਣ ਜਾਂਦਾ।
ਠੀਕ ਹੈ।
ਇਹ ਚੀਜ਼ ਮੇਨ ਆ
ਵੀ ਪਹਿਲਾਂ ਆਪ ਵਿੱਚ ਵੜੋ,
ਵਿੱਚ ਆਪਾਂ ਨੂੰ ਆਪ ਨੂੰ ਫੁੱਲ ਜਾਣਕਾਰੀ ਹੋਣੀ ਚਾਹੀਦੀ ਹੈ।
ਬੱਕਰੀਆਂ ਲਿਆਉਣ ਤੋਂ ਪਹਿਲਾਂ ਉਹ ਧੱਕੇ ਖਾਵੋ ਹੈਂ ਜਾ ਕੇ।
ਹਾਂਜੀ ਹਾਂਜੀ ਹਾਂਜੀ, ਉਹ ਖਾਣੇ ਚਾਹੀਦੇ ਆ,
ਉਹ ਜ਼ਰੂਰੀ ਆ, ਫਿਰ ਬਾਅਦ ਚ ਨਹੀਂ ਧੱਕੇ ਪੈਂਦੇ ਹਨਾ।
ਹਾਂਜੀ ਹਾਂਜੀ, ਉਹ ਫੜ ਲਿਆ ਕਰੀ, ਉਹ ਲਈ ਉਹ ਫੜ ਕੇ ਲਿਆ ਰੋਸ਼ੀ ਵਾਲੇ ਤੋਂ ਉਹ।
ਨਹੀਂ ਤੇ ਫਿਰ ਘਰ ਦੇ ਵੀ ਧੱਕੇ ਮਾਰਦੇ ਆ ਜਦੋਂ ਬੰਦਾ ਫੇਲ ਹੁੰਦਾ, ਤੇ ਲੋਕ ਵੀ ਹੱਸਦੇ ਆ ਫਿਰ ਹਨਾ ਬਾਈ।
ਹਾਂ ਹਾਂ ਬਾਈ, ਹੱਸਦੇ ਆ। ਹੁਣ ਸਾਡੇ ਨਾਲ ਵੀ ਇਹੀ ਕੰਮ ਹੋਣਾ ਸੀ।
ਹੂੰ ਹੂੰ ਹਾਂ
ਪੰਗਾ ਤਾਂ ਅਸੀਂ ਲੈ ਲਿਆ, ਅਗਲਾ ਕਹੂ ਡਾਕਟਰ ਬੰਦਾ ਸੀ, ਇਹ ਵੀ ਫੇਲ ਹੋ ਗਿਆ।
ਹਾਂ।
ਮੇਨ ਚੀਜ਼ ਹੈ, ਹੁਣ ਅਸੀਂ ਇਹਨੂੰ ਪੜ੍ਹਿਆ, ਹੁਣ ਕੋਈ ਬਈ ਸੱਚ ਦੱਸਦਾ ਹੀ ਨਹੀਂ ਹੈਗਾ।